ਇੱਕ ਚੀਜ਼ ਮੈਨੂੰ ਹੋਰ ਵੀਰ ਤੁਹਾਡੇ ਵੱਲ ਵੇਖ ਕੇ ਚੇਤਾ ਆ ਗਈ ਆ।
ਹਾਂਜੀ, ਹਾਂਜੀ।
ਮਲਕੀਤ ਔਲਖ ਵੀਰ ਜਿਹੜਾ ਗਾਇਕ ਆ, ਹਾਂਜੀ। ਉਹਨੇ ਵੀ ਇਹ ਚੀਜ਼ ਕਹੀ ਵੀ ਅਸੀਸਾਂ ਹੀ ਬਹੁਤ ਮਿਲਦੀਆਂ, ਆਨੰਦ ਹੀ ਬਹੁਤ ਆਉਂਦਾ।
ਬੜਾ ਆਨੰਦ ਆਇਆ।
ਵੀ ਸੇਵਾ ਕਰਕੇ, ਇਹ ਚੀਜ਼ ਉਹ ਵੀਡੀਓ 'ਚ ਬੋਲਦਾ ਰਿਹਾ। ਹਾਂਜੀ। ਤੇ ਮੈਨੂੰ ਤੁਹਾਡੇ ਕੋਲੋਂ ਇਹ ਚੀਜ਼ ਸਿੱਖਣ ਨੂੰ ਮਿਲ ਗਈ ਆ।
ਨਹੀਂ, ਨਹੀਂ, ਬੜਾ ਆਨੰਦ ਆਇਆ। ਵੇਖੋ ਜੀ, ਅਸੀਂ ਤੇ ਜਿਹੜੇ ਗਏ ਆ, ਉੱਥੇ ਇੱਕ ਬਾਬਾ ਜੀ ਮਿਲੇ, ਬਾਬਾ ਤੋਤਾ। ਵੇਖੋ ਜੀ, ਉਹ ਭੱਜ ਨੱਸ ਵਿਚਾਰਾ ਕਰਦਾ ਰਿਹਾ। ਉਹਨੇ ਇੰਨੀ ਆਪਣੀ ਭੱਜ ਨੱਸ ਕੀਤੀ ਆ।
ਹੈਗਾ ਤੋਤਾ।
ਉਹ ਹਰ ਡੇਰੇ ਤੇ ਜਾ ਜਾ ਕੇ ਦੁੱਖ ਪੁੱਛਣ ਡਿਆ। ਉਹ ਵੀ ਤੇ ਇਨਸਾਨ ਹੀ ਆ।
ਆਹ ਰਾਹੀ ਤੇ ਚੜਿਆ ਵਾ।
ਉਹਨਾਂ ਨੂੰ ਵੇਖ ਕੇ ਬਹੁਤ ਜ਼ਿਆਦਾ ਸਿੱਖਿਆ ਮਿਲੀ ਵੀ ਵੇਖੋ ਕਿੱਡਾ ਭਾਰਾ ਸਰੀਰ, ਨਾ ਕੋਈ ਸੰਦ ਚਲਾਉਣਾ ਹੋਵੇ, ਤਾਂ ਵੀ ਕਿਸੇ ਦੇ ਪਿੱਛੇ ਪੈ ਕੇ ਵਿਚਾਰਾ ਹਰ ਇੱਕ ਦਾ ਦੁੱਖ ਵੰਡਾਉਣ ਡਿਆ।
ਨਹੀਂ, ਗੱਲਾਂ ਦੁੱਖ ਸੁਣਦਾ ਵੀ ਆ। ਇਸ ਟਾਈਮ ਦੁੱਖ ਸੁਣਨਾ ਬਹੁਤ ਵੱਡੀ ਗੱਲ ਆ ਕਿਸੇ ਦਾ।
ਸੁਣਦਾ, ਦੁੱਖ ਵੀ ਸੁਣਦਾ ਵਾ ਤੇ ਉੱਥੇ ਹੈ ਵੀ ਦੁੱਖ ਭਰੀਆਂ ਬੜੀਆਂ ਘਟਨਾਵਾਂ ਵਾ।
ਕਿਸੇ ਦਾ ਜਿਹੜਾ ਟਾਈਮ ਆ ਨਾ, ਉੱਥੇ ਕਿਸੇ ਦੇ ਮੋਢੇ ਤੇ ਹੱਥ ਹੀ ਰੱਖ ਦੋ ਨਾ।
ਉੱਥੇ ਹੌਸਲਾ ਬੜਾ, ਕਿਸੇ ਦੇ ਘਰ ਜਾ ਕੇ ਇੰਨਾ ਹੌਸਲਾ ਦਿਆ ਨਾ ਵੀ ਅਸੀਂ ਤੇਰੇ ਨਾਲ ਆ, ਉਹਨੂੰ ਹੀ ਉਹ ਪਹਾੜ ਜਿੱਡਾ ਜਿਗਰਾ ਸਮਝਦੇ ਆ। ਸੋ ਬਾਬੇ ਤੋਤੇ ਦਾ ਵੀ ਧੰਨਵਾਦ, ਸਾਰੀ ਸਾਡੀ ਟੀਮ ਦਾ ਵੀ ਧੰਨਵਾਦ। ਤੇ ਬੜਾ ਵਧੀਆ ਜਿੰਨੇ ਕੁ ਜੋਗੇ ਹੈਗੇ ਆ ਸੇਵਾ ਕਰਕੇ ਆਏ ਆ ਸਾਰੇ ਵੀਰ ਰਲ ਮਿਲ ਕੇ, ਸਾਰੇ ਨਾਲ ਹੱਸਦੇ ਖੇਡਦੇ। ਚਲੋ ਮਨ ਤੇ ਦੁਖੀ ਹੁੰਦਾ ਹੀ ਆ ਜਦੋਂ ਇੰਨਾ ਨੁਕਸਾਨ ਵੇਖਿਆ, ਪਰ ਚਲੋ ਉੱਥੇ ਇਹਨਾਂ ਨੇ ਹੱਸ ਖੇਡ ਕੇ ਜਿਹੜਾ ਟਾਈਮ ਗੁਜ਼ਾਰ ਕੇ ਸੇਵਾ ਕੀਤੀ ਆ, ਕਿਸੇ ਨੇ ਮੱਥੇ ਤਿਉੜੀ ਨਹੀਂ ਪਾਈ। ਤੇ ਜਿੰਨੇ ਜੋਗੇ ਹੈਗੇ ਆ ਵੀਰ ਜੀ, ਆਪਣਾ ਮੋਰਚਾ ਸਾਂਭ ਕੇ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।